ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਤੋਕੜ। ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਤਪਾ 4 ਕਿਲੋਮੀਟਰ ਆ ਤੇ ਪੱਖੋ ਕੈਂਚੀਆਂ 8 ਕਿਲੋਮੀਟਰ, ਬਰਨਾਲਾ 15, ਇਧਰੋਂ ਰਾਮਪੁਰਾ ਵੀ 15। ਵਿਚਾਲੇ ਆ ਘਰ ਆਪਣਾ, ਅਲੀ ਵਾਲੀ ਸੜਕ ਤੇ ਆ।
ਕੰਟੈਕਟ ਨੰਬਰ ਬੋਲ ਦਿਓ।
8699997138 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਸਕਰੀਨ ਤੇ ਨੋਟ ਕਰ ਲਓ। ਜੱਗੇ, ਪਹਿਲੇ ਨੰਬਰ ਵਾਲੀ ਤਾਜੀ ਸੂਈ ਤੋਂ ਸ਼ੁਰੂ ਕਰ।
ਹਾਂ ਹਾਂ ਬਾਈ।
ਬਾਈ, ਕਿਹੜਾ ਸੂਆ ਸੂਈ ਹੈ ਜੱਗੇ?
ਬਾਈ ਰੀਜਨਲ ਦੂਜਾ ਸੂਆ ਸੂਈ ਆ।
ਰੀਜਨਲ ਦੂਜਾ ਸੂਆ।
ਹਾਂ।
ਕਦੋਂ ਸੂਈ ਹੈ ਜੱਗੇ?
ਇਹਨੂੰ ਬਾਈ 1.5 ਘੰਟਾ ਹੋ ਗਿਆ ਸੂਈ ਨੂੰ।
1.5 ਘੰਟਾ।
ਹਾਂ।
ਤੇ ਬੱਚਾ ਬਾਈ ਕੀ ਆ ਗਿਆ?
ਬੱਚਾ ਬਾਈ ਵੱਛੀ ਸੀ, ਬਹੁਤ ਚੰਗੀ। ਹੈ ਤਾਂ ਜਿਉਂਦੀ ਆ ਵਿਚਾਰੀ, ਹੈ ਥੋੜੀ ਕਮਜ਼ੋਰੀ ਆ ਬਾਈ।
ਵੀ ਡਾਊਨ ਆ ਥੋੜ੍ਹੀ।
ਡਾਊਨ ਆ ਥੋੜੀ। ਬੱਸੀ ਦਾ ਕੋਈ ਲੇਖਾ ਨਹੀਂ, ਦੇਖ ਬੱਸੀ ਦਾ ਕਰਮ ਵਾਲੀ ਨੇ ਰੱਬ ਨੇ ਬਹੁਤ ਚੰਗਾ ਬੱਚਾ ਦਿੱਤਾ ਸੀ।
ਸਹੀ ਗੱਲ ਆ ਬਾਈ, ਬਹੁਤ ਸੋਹਣਾ ਬੱਚਾ ਜਨਮ ਦਿੱਤਾ ਹਨਾ। ਕਿਆ
ਮੰਨ ਕੇ ਚੱਲ ਉਹ ਵਿਚਾਰੀ ਥੋੜੀ ਡਾਊਨ ਆ ਯਾਰ, ਪਤਾ ਨਹੀਂ ਕੀ ਚੱਕਰ ਆ। ਅੰਦਰੋਂ ਮੰਨ ਕੇ ਚੱਲ ਹਨਾ ਡਾਊਨ ਜਿਹੀ ਜੰਮੀ ਆ ਵਿਚਾਰੀ ਯਾਰ।
ਠੀਕ ਆ।
ਦੇਖ ਬੂਥੀ ਬਾਥੀ ਬੱਸੀ ਦੀ, ਬਾਕੀ ਕੋਈ ਪਤਾ ਵੀ ਨਹੀਂ, ਸੈੱਟ ਹੋ ਜੇ, ਕੋਈ ਪਤਾ ਨਹੀਂਗਾ ਹਨਾ।
ਚਾਂਸ ਕੁਛ ਪਰਸੈਂਟ ਹੈਗੇ ਵੀ।
ਹਾਂ, ਯਾਨੀ ਕਿ 50-50% ਆ ਵੀ ਦੇਖ ਬਚ ਵੀ ਸਕਦੀ ਆ, ਦੇਖ ਨਹੀਂ ਵੀ ਬਚ ਸਕਦੀ।
ਸਹੀ ਗੱਲ ਆ।
ਬੱਚਾ ਊਂ ਚੰਗਾ ਬਹੁਤ ਸੀ ਯਾਰ।
ਤੇ ਜੱਗੇ ਫਿਰ ਕਿੰਨਾ ਕੁ ਬੋਲਾ ਕੱਢਿਆ ਬਾਈ?
ਬਾਈ ਬੌਲਾ ਐਵੇਂ ਤੈਨੂੰ ਗੱਪ ਮਾਰਾਂ, ਕੁਛ ਨਹੀਂ ਕੱਢਿਆ ਹਜੇ ਯਾਰ। ਐਵੇਂ ਫਾਇਦਾ ਨਹੀਂ ਗੱਪ ਮਾਰਨ ਦਾ, ਕਿਉਂ ਦੇਖ ਹਜੇ ਬੱਸੀ ਵੀ ਖੜੀ ਨਹੀਂ ਹੋਈ। ਦੇਖ ਬਾਕੀ ਸੂਈ ਨੂੰ ਘੰਟਾ ਸਵਾ ਘੰਟੇ ਹੋਏ, ਐਵੇਂ ਤੈਨੂੰ ਗੱਪ ਮਾਰਦਾ ਵੀ ਇੰਨਾ ਚੋਤਾ ਇੰਨਾ ਚੋਤਾ, ਧਾਰਾਂ ਮਾਰ ਕੇ ਥਣ ਜ਼ਰੂਰ ਚੈੱਕ ਕਰਿਆ।
ਕਿਵੇਂ ਦਾ ਚੋਣ ਚਵਾ?
ਮੈਂ ਕਿਹਾ ਉਹਦਾ ਬਾਈ ਬੰਬ ਹੀ ਆ ਜਮਾਂ, ਲੈ ਆਪਾਂ ਧਾਰਾਂ ਮਾਰ ਕੇ ਦਿਖਾ।
ਕਿੰਨਾ ਕੁ ਦੁੱਧ ਦਿੱਤਾ ਵਾ ਜੱਗੇ?
ਦੁੱਧ ਬਾਈ 20 ਤੋਂ ਬਾਹਰ ਦਿੱਤਾ ਵਾ ਇਹਦਾ ਪਹਿਲਣ ਦਾ।
ਠੀਕ ਆ, ਠੰਡੀ ਸੀਲ ਬਹੁਤ ਆ ਹਨਾ। ਲੈ ਬਾਈ ਚੋਣ ਚਵਾ ਦੇਖੋ, ਠੰਡੀ ਸੀਲ।
ਮੱਸੀ ਮੁੱਟਰੀ ਆ ਬਾਈ ਯਾਰ, ਚੋਣ ਚ ਬਣਦਾ ਯਾਰ।
ਲੈ ਬਈ, ਸਹੀ ਗੱਲ ਆ, ਚੋਣ ਚਵਾ।
ਦੁੱਧ ਤਾਂ ਬਾਈ ਐਤਕੀ ਜੇ ਵਧੀਆ ਸੇਵਾ ਵਾਲੇ ਬੰਦੇ ਕੋਲ ਬਾਕੀ ਇਹ 22-23 ਕਿਲੋ ਦੁੱਧ ਆਰਾਮ ਨਾਲ ਪਾ।
ਫੀਟਿੰਗ ਬੜੀ ਕਮਾਲ ਆ ਯਾਰ।
ਬਾਈ ਬਹੁਤ ਚੰਗੀ ਵਹਿੜ ਆ, ਬਰੀਕੀਆਂ ਵਾਲੀ ਆ ਯਾਰ।
ਬਰੀਕੀਆਂ ਵਾਲੀ ਹੈਗੀ। ਬਾਕੀ ਥਣ ਦੇਖੋ ਬਾਈ, ਗੁਲਾਬੀ ਥਣ ਆ ਗਿਆ। ਲੇਵਾ ਅਸਲ ਵਿੱਚ ਨਾ ਜਿੰਨਾ ਮਗਰ ਨੂੰ ਓਨਾ ਮੂਹਰ ਨੂੰ, ਫਿਕਸ ਹਵਾਨਾ ਕਹਿ।
ਕੋਈ ਬਾਈ ਸ਼ੱਕ ਹੀ ਨਹੀਂ, 20 ਤੋਂ ਤਾਂ ਬਾਹਰ ਦੇਊਗੀ ਦੇਊਗੀ, ਬੂਥੀ ਬਾਥੀ ਵਹਿੜ ਦੀ ਬਹੁਤ ਚੰਗੀ ਆ।
ਬੂਥੀ ਬਾਥੀ ਚੈੱਕ ਕਰੋ, ਅਸਲ ਵਿੱਚ ਬੋਦੀ ਵਾਲੀ ਵਹਿੜ ਕਹਿ।
ਜਮਾ ਬਾਈ ਕੋਕਾ ਪੀਸ ਹੀ ਆ ਯਾਰ, ਜਮਾ ਸਿਰਾ।
ਸਹੀ ਗੱਲ ਆ। ਕੁਆਲਿਟੀ ਦੇਖੋ ਬਾਈ ਵਹਿੜ ਦੀ, ਇੱਕ ਨੰਬਰ ਆ ਗਈ। ਤੇ ਬਾਕੀ ਕੱਦ ਵਾਲੀ ਆ, ਕੋਈ ਵੀਰ ਨਾ ਛੋਟੀ ਜਿਹੀ ਮੰਨ
ਨਾ ਨਾ ਬਾਈ, ਪੂਰੀ ਫੁੱਲ ਵੱਡੀ ਵਹਿੜ ਆ ਜੀ। ਬਾਕੀ ਜੇਰ ਹਜੇ ਬੈਠੀ ਨੀ ਗੀ, ਜੇ ਬਹਿ ਗਈ ਜੇਰ ਇਹਦੀ ਪੈ ਜਾਣੀ ਆ ਉਹਦੀ ਨਾਲ ਦੀ ਨਾਲ।
ਲੇਵੇ ਤੇ ਨਾ ਗੁਲਾਬੀਪਣ ਬਹੁਤ ਆ ਜੱਗੇ ਹਨਾ। ਮੈਂ ਕਿਹਾ ਲੇਵਾ ਵੀ ਗੁਲਾਬੀ, ਥਣ ਵੀ।
ਜਮਾ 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 ਬਾਈ। ਜਮਾ ਵਹਿੜ ਦਾ ਤਾਂ ਯਾਰ ਕੋਈ ਲੇਖੇ ਹੀ ਮੁੱਕੇ ਪਏ ਆ ਸਾਰੇ ਪਾਸਿਓਂ ਯਾਰ, ਕਰਮ ਵਾਲੀ ਦੇ।
ਦੇਖੋ ਤੁਸੀਂ ਵਹਿੜ ਦੀ, ਰੰਗ ਰੂਪ ਢਾਂਚਾ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਚੰਗਾ।
ਬਹੁਤ ਚੰਗਾ ਬਾਈ, ਸਾਰੇ ਪਾਸੇ ਵਹਿੜ, ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ ਯਾਰ।
ਇਹਦਾ ਸੂਈ ਕਰਕੇ ਨਮਾਈ ਨਹੀਂ ਬਾਈ ਬਾਈ ਨੇ ਤਾਂ।
ਨਮਾਈ ਮਹਾ ਕਾਹਨੂੰ ਨਮਾਉਂਦੀ ਆ ਯਾਰ।
ਤੇ ਜੱਗੇ ਇਹਦਾ ਮੁੱਲ ਬਾਈ ਕੀ ਰਹਿਣਾ ਅੱਜ?
ਯਾਰ ਇਹਦਾ ਮੁੱਲ ਹੁਣ ਜੇ ਕਿਤੇ ਬੱਸੀ ਇਹਦੀ ਸਹੀ ਸਲਾਮਤ ਹੁੰਦੀ, ਫਿਰ ਤਾਂ ਇਹਦਾ ਮੁੱਲ 75,000 ਹੀ ਹੋਣਾ ਸੀ, ਤੈਨੂੰ ਵੀ ਪਤਾ ਹਨਾ।
ਹਾਂ,
ਪਰ ਹੁਣ ਇਹਦਾ ਕੋਈ 65 ਨਹੀਂ, ਕੋਈ 60 ਨਹੀਂ, 55,000 ਦੀ ਬੈੜ ਆਪਾਂ ਦੇ ਦਾਂਗੇ ਯਾਰ।
ਬਾਈ ਕਹਿੰਦਾ ਬਾਈ 60 ਨਹੀਂ, 65 ਨਹੀਂ, 55,000 ਦੀ ਬੱਸੀ ਦੇ ਦਿਆਂਗੇ।
ਤੈਨੂੰ ਹੀ ਪਤਾ ਨਹੀਂ ਤਾਂ ਬੱਸੀ ਕਿੰਨੀ ਚੰਗੀ ਦਿੱਤੀ ਭੈਣ ਨੇ, 10,000 ਦੀ ਤਾਂ ਬੱਸੀ ਸੀ ਜੰਮਦੀ। ਬਾਕੀ ਕੋਈ ਪਤਾ ਨਹੀਂ, ਐ ਨਹੀਂ ਪਤਾ ਕਿਸੇ ਦੇ ਕਰਮਾਂ ਦੀ, ਦੇਖ ਜਮਾ ਕਰਮਾਂ ਵਾਲੀ ਸੈੱਟ ਹੀ ਹੋ ਜੇ, ਇਹ ਵੀ ਕੋਈ ਪੱਕੀ ਗੱਲ ਨਹੀਂ ਗੀ।
ਸਹੀ ਗੱਲ ਆ।
ਜੇ ਇਹਦੀ ਵਧੀਆ ਤਾਂ ਇਹਨੂੰ ਕੁਛ ਨਹੀਂ ਹੋਣਾ, ਜੇ ਇਹਦੀ ਨਹੀਂ ਵਧੀ ਫੇਰ ਭਾਈ ਕੀ ਕਹਿਣਾ ਹੈਗਾ ਹਨਾ।
ਸਹੀ ਗੱਲ ਆ ਫੇਰ ਹਨਾ, ਫਿਰ ਰੱਬ ਆ।
ਫੇਰ ਰੱਬ ਆ।
ਲੈ ਨਾੜਾਂ ਨੂੜਾਂ ਦੇਖ ਸਕਦੇ ਆ ਬਾਈ ਲੇਵੇ ਤੇ, ਬਾਕੀ ਥਣਾਂ ਦਾ ਸਾਈਜ਼, ਠੰਡੀ ਸੀਲ ਫੁੱਲ, ਕੋਈ ਵੀਰ ਨੇ ਨਿਆਣਾ ਨਹੀਂ ਲਾਇਆ।
ਬਾਕੀ ਦਿਖਾ ਦੇ, ਦੇਖ ਸਾਹ ਸੂਹ ਬੱਸੀ ਸਹੀ ਲੈਂਦੀ ਆ, ਕੋਈ ਐਂ ਕਹਦੇ ਵੀ ਬਈ ਮਰੀ ਪਈ ਦੀ ਵੀਡੀਓ ਪਾਤੀ, ਐ ਪਾਤੀ, ਦੇਖ ਸੈੱਟ ਹੋ ਵੀ ਸਕਦੀ ਆ ਤੇ ਦੇਖ ਨਹੀਂ ਵੀ ਹੋ ਸਕਦੀ ਹਨਾ।
ਸਹੀ ਗੱਲ ਆ ਬਾਈ,
ਹਾਂ,
ਕਿਉਂਕਿ ਦੋਵੇਂ ਗੱਲਾਂ ਹੀ ਆ ਹਨਾ, ਤੇ ਉਸ ਹਿਸਾਬ ਨਾਲ ਹੀ ਬਾਈ ਨੇ ਫਿਰ ਅੱਜ
ਦੋਵੇਂ ਗੱਲਾਂ ਹੀ 50-50 ਚਾਂਸ ਆ ਯਾਰ। ਆਪਾਂ ਦੇਖ ਮੁੱਲ ਵੀ ਉਸ ਤੈਨੂੰ ਹੀ ਪਤਾ 55,000 ਦੀ ਇਹੀ ਬੈੜ ਕਿਹੜਾ ਦਿੰਦਾ ਹਨਾ। ਬੈੜ ਦਾ ਮੁੱਲ 75,000 ਹੋਣਾ ਸੀ, ਆਪਾਂ ਉਹ ਹਿਸਾਬ ਨਾਲ ਹੀ ਮੁੱਲ ਕਰਤਾ ਵੀ ਬੱਸੀ ਬਚੇ ਨਾ ਬਚੇ, ਆਪਾਂ ਉਹ ਹਿਸਾਬ ਨਾਲ ਮੁੱਲ ਕਰਕੇ ਦੇ ਦੇਣੀ।
ਸਹੀ ਗੱਲ ਆ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂ
ਅੱਗੇ ਜੱਗੇ 2 ਨੰਬਰ ਤੇ ਬਾਈ।
ਹਾਂ ਬਾਈ, ਇਹ ਤੋਕੜਾ ਬਾਈ, ਇਹਦੇ 20 ਤਰੀਕ ਨੂੰ ਦੂਜਾ ਮਹੀਨਾ ਚੱਲ ਪਿਆ ਟੀਕਾ ਭਰਾਏ ਨੂੰ, ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਇੱਕ ਮਹੀਨਾ ਤੇ 4 ਦਿਨ ਹੋ ਗਏ ਦੇਖ ਟੀਕਾ ਭਰਾਏ ਨੂੰ ਇਹਦੇ।
ਠੀਕ ਆ।
ਠੀਕ ਆ, ਹੋ ਵੀ ਸਕਦੀ ਆ ਗੱਭਣ, ਨਹੀਂ ਵੀ ਹੋ ਸਕਦੀ, ਆਪਾਂ ਖਾਲੀ ਕਰਕੇ ਦੇਣੀ ਆ, ਉਹੋ ਜਿਹਾ ਹੀ ਮੁੱਲ ਕਰਨਾ ਇਹਦਾ।
ਤੇ ਕਿੰਨਾ ਦੁੱਧ ਜੱਗੇ?
ਦੁੱਧ ਬਾਈ 10 ਕਿਲੋ, ਅਗਲਾ 9 ਮੰਨ ਕੇ ਲੈ ਜਾਏ ਜਿਹੜਾ ਮਰਜ਼ੀ ਬਾਈ,
ਮੰਨ ਕੇ ਚੱਲੋ ਕੋਈ ਵੀਰ 2-3 ਟਾਈਮ ਚਵਾਈ ਕਰਨੀ ਚਾਹੁੰਦਾ ਕਰ ਸਕਦਾ।
ਕੋਈ ਚੱਕਰ ਹੀ ਨਹੀਂ ਯਾਰ। ਆਪਾਂ ਯਾਰ ਉਹੋ ਜਿਹੇ ਆਪਾਂ ਆਪ ਨਹੀਂ ਕਰਦੇ। ਜਿਹੜਾ ਇਹਦਾ ਆਹ ਥਣ ਚ ਆ, ਆਹ ਥਣ ਚ ਇਹਦੇ 5-4 ਧਾਰਾਂ ਘੱਟ ਹੋ ਸਕਦੀਆਂ।
ਠੀਕ ਆ ਬਾਈ।
ਠੀਕ ਆ, ਕੋਈ ਸਾਈਡ ਨਹੀਂ ਛੱਪਾ ਨਹੀਂ, ਭੂਰ ਸਰਲਾ ਨਹੀਂ ਲਿਆ, ਆਪਾਂ ਧਾਰਾਂ ਮਾਰ ਕੇ ਵੀ ਇਹਦੀਆਂ ਵੀ ਦਿਖਾ ਦਿੰਨੇ ਆ। ਪਰ ਦੇਖ ਆਪਾਂ ਦੱਸ ਕੇ ਦੇਵਾਂਗੇ ਯਾਰ, ਆਪਾਂ ਉਹ ਗੱਲ ਨਹੀਂ ਕਰਦੇ ਮੁੜ ਕੇ ਅਗਲਾ ਲਾਂਭਾ ਜਿਹਾ ਦੇਵੇ ਹਨਾ। ਵੱਧ ਤੋਂ ਵੱਧ 5 ਧਾਰਾਂ ਘੱਟ, ਕਿਉਂ ਤੋਕੜ ਪਸ਼ੂ ਤੈਨੂੰ ਹੀ ਪਤਾ ਵੀ ਕਰ ਜਾਂਦਾ। 4-5 ਮਹੀਨਿਆਂ ਦੀ ਸੂਈ ਵੀ ਆ ਇਹ, ਕੋਈ ਭੂਰ ਸਿੱਟਾ ਸਰਲਾ ਕੋਈ ਨਹੀਂ।
ਠੀਕ ਹੈ।
ਲੈ ਦਿਖਾ ਦੇ, ਧਾਰਾਂ ਮਾਰ ਕੇ ਦਿਖਾ ਦਿੰਨੇ ਆਪਾਂ। ਲੈ
ਲੈ ਬਾਈ ਠੰਡੀ ਠੰਡੀ ਦੇਖੋ, ਨਿਆਣਾ ਵੀਰ ਨੇ ਲਾਤਾ ਤੇ ਕੋਈ ਚੱਕਰ ਹੀ ਨਹੀਂ, ਚੋਣ ਚਵਾ ਦੇ ਸਕਦਾ।
ਉਹ ਪਤਾ ਇਹਦਾ ਕੋਈ ਨਹੀਂ ਲੱਗਦਾ, ਐ ਨਹੀਂ ਵੀ ਇਹਦਾ ਪਤਾ ਲੱਗ ਜੂ ਵੀ ਥਣ ਘੱਟ ਆ ਜਾਂ ਵੱਧ ਆ, ਪਰ ਦੇਖ ਆਪਾਂ ਯਾਰ ਉਹ ਜਿਹੇ ਆਪਾਂ ਦੱਸ ਕੇ ਦੇਵਾਂਗੇ ਯਾਰ।
ਬਾਕੀ ਐ ਜੱਗੇ ਅਗਲਾ ਤਸੱਲੀ ਕਰ ਸਕਦਾ।
ਹਾਂ ਹਾਂ ਬਾਈ, ਤਸੱਲੀ ਕਰਕੇ ਲੈ ਜਾਵੇ ਯਾਰ ਜਿਹਨੇ ਪੈਸੇ ਲਾਉਣੇ ਆ ਯਾਰ ਹਨਾ।
ਸਹੀ ਗੱਲ ਆ ਬਾਈ। ਤੇ ਬਾਕੀ ਥਣਾਂ ਦਾ ਸਾਈਜ਼ ਇਹਦੇ ਵੀ ਚੈੱਕ ਕਰ ਸਕਦੇ ਹੋ, ਗੁਲਾਬੀ ਥਣ, ਲੇਵਾ ਬੜਾ ਕਮਾਲ ਆ।
ਸੀਲ ਠੰਡੀ ਪੂਰੀ ਆ ਯਾਰ, ਜਿਵੇਂ ਮਰਜ਼ੀ ਬੈਠਾ ਰਹੇ ਲੈ।
ਸਹੀ ਗੱਲ ਆ, ਬਹੁਤ ਠੰਡੀ ਸੀਲ ਆ ਗਈ। ਤੇ ਜੱਗੇ ਖੋਲੀ ਬਾਈ ਤੋਰੀ।
ਬਾਕੀ ਰੰਗ ਪ੍ਰਿੰਟ ਬੈਠ ਦਾ ਬਹੁਤ ਚੰਗਾ, ਪਹਿਲਾ ਸੂਆ ਅਗਲਾ ਦੂਜਾ ਮੰਨ ਕੇ ਲੈ ਜੀ।
ਠੀਕ ਆ ਬਾਈ। ਬਾਕੀ ਯਾਰ ਕੱਦ ਵਾਲੀ ਬੈੜ ਆ ਹਨਾ।
ਪੂਰੀ ਪੂਰੀ ਕੱਦ ਵਾਲੀ ਆ ਬਾਈ,
ਪਲੀ ਵੀ ਆ, ਬਰੀਕੀ ਅੰਗ ਚ ਆ ਗਈ ਬੈੜ। ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ, ਬਹੁਤ ਸੋਹਣੀ ਕੁਆਲਿਟੀ ਆ ਗਈ ਬਾਈ।
ਪੂਰੀ ਚੰਗੀ ਆ ਬੈੜ, ਰੰਗ ਪ੍ਰਿੰਟ ਵਾਲੀ ਬੈੜ ਆ।
ਸਹੀ ਗੱਲ ਆ ਬਾਈ।
ਤੇ ਰੇਟ ਜਿਹੜਾ ਹੋਊ ਇਹਦਾ ਬੱਸੀਆਂ ਵਾਲਾ ਹੀ ਹੋਊਗਾ ਰੇਟ।
ਠੀਕ ਆ।
ਹਾਂ
ਰੇਟ ਹੋਊਗਾ ਬਾਈ ਕਹਿੰਦਾ ਜਿਹੜਾ ਬੱਸੀਆਂ ਵਾਲੇ ਕਰਾਂਗੇ। ਕੀ ਮੁੱਲ ਆ ਜੱਗੇ ਫਿਰ ਲੈਣ ਦੇ?
ਯਾਰ ਮੁੱਲ ਇਹਦਾ 25 ਆ, ਬਾਜੇ ਜਮਾ ਹਾਂ ਨਹੀਂ ਕਰਾਉਣੀ ਆ, 23,000 ਦੀ ਹਾਂ ਨਾ ਕਰ ਦਾਂਗੇ।
ਬਾਈ ਕਹਿੰਦਾ ਜੇ ਹਾਂ ਨਾ ਕਰਾਉਣੀ ਆ ਤੇ 30,000 ਰੁਪਏ ਦੀ।
ਹਾਂ
ਠੀਕ ਹੈ ਬਾਈ, ਤੇ 23,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਬਾਈ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਉਹ ਚੋਂ ਬਾਈ ਕਹਿੰਦਾ ਥੋੜਾ ਘਣਾ ਛੋੜ ਛੱਪਾ ਹੀ ਹੋਊ।
ਬਸ ਉਹਦੇ ਵਿੱਚੋਂ 23,000 ਚੋਂ ਕੱਲਾ ਸੋੜ ਸੱਪਾ ਹੀ ਹੋਊਗਾ, ਬਸ ਸੋੜ ਸੱਪਾ ਹੀ ਹੋਊ। ਦੇਖ ਯਾਰ ਚਵਾਈ ਚਵੂਈ ਬਾਹਲੀ ਚੰਗੀ ਆ ਬਈ ਬੈੜ ਦੀ, ਦੇਖ ਲੈ ਕੱਲਾ ਕੱਲਾ ਥਣ ਯਾਰ ਲੈ, ਕਮਾਈ ਤੂੰ ਬੀਜ ਖੜਾ ਕੇ ਧਾਰਾਂ ਮਾਰ ਦੇ ਲੈ ਯਾਰ, ਕੋਈ ਚੱਕਰ ਹੀ ਨਹੀਂ ਯਾਰ ਬਈ ਪੂਰਾ ਵੀ ਯਾਰ।
ਜੱਗਾ ਉਹ ਘੋੜੀ ਵਰਗੀ ਪਈ ਆ ਨਾ। ਸਹੀ ਗੱਲ। ਲੈ ਬਾਈ ਠੰਡੀ ਠੰਡੀ ਦੇਖੋ, ਇੱਕ ਨੰਬਰ ਆ। ਸਹੀ ਗੱਲ ਆ ਬਾਈ।
ਬਾਕੀ ਸੈਨਿੰਗ ਵਾਲੀ ਆ ਬਾਈ, ਚਮਕ ਚਮਕ ਦੀ ਗੱਲ ਕਰੀਏ ਨਾ ਕਰਮ ਵਾਲੀ ਤੇ ਫੁੱਲ ਆ ਗਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਨਗਾਂ ਚ ਕੋਈ ਵੀ ਨਗ ਆਵੇ ਪਸੰਦ, ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।